ਘਰੋਂ ਦੁੰਦੇ ਘਰੋਂ ਭੱਜੇ ਜੇ ਹਾਂਜੀ ਅਸੀਂ ਘਰ ਨਹੀਂ ਭੱਜੀ ਰਹਿੰਦੇ ਅੱਜ ਹੀ ਗੇਟ ਖੋਲ੍ਹਿਆ ਜਾਣਾ ਠੀਕ ਭਾਈ ਡਿੰਪਲ ਘਰ ਭੱਜੀ ਪਈਆ ਸਾਡੇ ਘਰ ਦਾ ਸਾਰਾ ਨੁਕਸਾਨ ਕਰ ਗਏ ਆ ਕਿਹੜੇ ਬੰਦੇ ਆ ਕੀ ਗੱਲ ਹੋਈ ਪਈ ਨਸ਼ਿਆਂ ਵਿਰੋਧੀ ਚਿੱਠੀਆਂ ਆਈਆਂ ਸੀਗੀਆਂ ਉਹ ਸਾਡੇ ਤੇ ਸ਼ੱਕ ਕਰਦੇ ਸੀ ਵੀ ਤੁਸੀਂ ਪਾਈਆਂ ਆ ਗੁਰਦਾਰੇ ਇਹਨਾਂ ਸਾਰਿਆਂ ਨੇ ਸੌਂ ਵੀ ਖਾਦੀ ਆ ਤੇ ਪਰ ਉਹ ਤਾਂ ਵੀ ਸਾਡੇ ਘਰ ਦਾ ਬਹੁਤ ਜ਼ਿਆਦਾ ਨੁਕਸਾਨ ਕਰ ਗਏ ਜੇ ਕੋਈ ਘਰ ਦੇ ਵਿੱਚ ਉਹਨਾਂ ਚੀਜ਼ ਨਹੀਂ ਜੇ ਰਹਿਣ ਦਿੱਤੀ ਕੀ ਮੰਨ ਕਰਦੇ ਹੋ ਹਾਂਜੀ ਵੀ ਉਹਲੇ ਦੋਸ਼ੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਸਾਨੂੰ ਖਤਰਾ ਜੀ ਵੀ ਹਾਂਜੀ ਸਾਨੂੰ ਬਹੁਤ ਭਾਜੀ ਜੇ ਵੀ ਖਤਰਾ ਜੀ ਸਾਨੂੰ ਬਹੁਤ ਸਾਡੇ ਬੱਚਿਆਂ ਨੂੰ ਵੀ ਖਤਰਾ ਆ ਸਾਨੂੰ ਵੀ ਖਤਰਾ ਆ ਅਸੀਂ ਤੇ ਬਿਲਕੁਲ ਡਰ ਡਰ ਕੇ ਅੰਦਰ ਹੀ ਰਹਿੰਦੇ ਜੇ ਬਾਹਰ ਤੱਕ ਨਹੀਂ ਜਾ ਸਕਦੇ ਇਹਨਾਂ ਤੋਂ ਇੰਨਾ ਜ਼ਿਆਦਾ ਸਾਨੂੰ ਖਤਰਾ ਜੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੇ ਹਾਂਜੀ ਸਰਜੀਤ ਸਿੰਘ son of ਸੂਬੇਦਾਰ ਬਹਾਲ ਸਿੰਘ e x ਆਰਮੀ ਅਸੀਂ ਪਿੰਡ ਗਮਾਨਪੁਰਾ ਦਾ ਰਹਿਣ ਵਾਲੇ ਆ ਤੇ ਮੈਂ ਮਿਹਨਤ ਮਜ਼ਦੂਰੀ ਕਰਦਾ ਆ ਆਰਮੀ ਦੇ ਡਰੈੱਸ ਸਲਾਈ ਕਰਦਾ ਤੇ ਪਿੰਡ ਵਿੱਚ ਨਸ਼ਿਆਂ ਵਿਰੁੱਧ ਕੁਝ ਅਧਿਕਾਰੀਆਂ ਖਿਲਾਫ ਚਿੱਠੀਆਂ ਆਈਆਂ ਉਹਨਾਂ ਨੇ ਇਹ ਸ਼ੱਕ ਤੌਰ ਦੇ ਵਿੱਚ ਕਿਹਾ ਵੀ ਤੁਸੀਂ ਸਾਡੇ ਤੇ ਚਿੱਠੀਆਂ ਪਾਈਆਂ ਅਸੀਂ ਗੁਰਦੁਆਰਾ ਸਾਹਿਬ ਸੌਂ ਵੀ ਖਾ ਚੁੱਕੇ ਆ ਸਾਡੀ ਭਗਵੰਤ ਮਾਨ ਸਾਹਿਬ ਨੂੰ ਇਹ ਬੇਨਤੀ ਆ ਕਿ ਉਹ ਸਾਡੇ ਘਰ ਵਿੱਚ ਆ ਕੇ ਪੂਰਾ ਤਹਿਸ ਨਹਿਸ ਕਰਗੇ ਸਾਡੇ ਬੱਚਿਆਂ ਦੇ ਜਨਮ ਸਰਟੀਫਿਕੇਟਾਂ ਤੱਕ ਕੋਈ ਸਾਡੇ ਕੋਲ ਡਾਕੂਮੈਂਟ ਨਹੀਂ ਹੈਗਾ ਸਾਡੀ ਮਿਹਰਬਾਨੀ ਕਰਕੇ ਸੁਣਾਈ ਕੀਤੀ ਜਾਵੇ ਤੇ ਖਾਸਾ ਪੁਲਿਸ ਚੌਕੀ ਨੂੰ ਕ੍ਰੈਂਡਾ ਥਾਣਾ ਨੂੰ ਬੇਨਤੀ ਆ ਕਿ ਦੋਸ਼ੀਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਸਾਡੇ ਫਰਿੱਜ ਕੂਲਰ ਘਰ ਦੇ ਵਿੱਚ ਬਸ ਇਹ ਦੋ ਕਮਰੇ ਬਜੇ ਪੂਰੇ ਅੱਗ ਨਾਲ ਬੈੱਡ ਸੋਫੇ ਸਾਰਾ ਕੁਝ ਸੜ ਚੁੱਕੇ ਨੇ ਸਮਾਨ ਚੋਕੇ ਘਰ ਲੱਗੇ ਤੇ ਕੁਝ ਬਾਹਰ ਛੜਕਦੇ ਰੋਡ ਤੇ ਸੁੱਟਿਆ ਹੈ ਤੇ ਕੋਈ ਭਾਂਡਾ ਨਹੀਂ ਰਿਹਾ ਕੁਝ ਨਹੀਂ ਰਿਹਾ ਤੇ ਮੇਰੇ ਦੋ ਬੇਟੇ ਆ ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ ਤੇ ਮੇਰੀ ਜਾਨ ਨੂੰ ਵੀ ਖਤਰਾ ਹੈ ਜੇ ਸਾਡਾ ਕੋਈ ਜਾਨੀ ਮਾਨੀ ਨੁਕਸਾਨ ਹੋ ਗਿਆ ਰঞ্জੀਤ ਸਿੰਘ ਰਾਣਾ ਜਗਜੀਤ ਸਿੰਘ ਕਾਕਾ ਤੇ ਕੁਝ ਉਹਨਾਂ ਦੇ ਸਾਥੀ ਰঞ্জੀਤ ਸਿੰਘ ਕੋਕੀ ਲਵਪ੍ਰੀਤ ਸਿੰਘ ਲੱਭੂ ਇਨਾਂ ਤੋਂ ਸਾਨੂੰ ਬਹੁਤ ਖਤਰਾ ਵਾ ਰੇਸ਼ਮ ਸਿੰਘ ਸੋਣੀ son of ਰੂਤ ਸਿੰਘ ਕਰਨਵੀਰ ਸਿੰਘ son of ਰੇਸ਼ਮ ਸਿੰਘ ਇਹਨਾਂ ਦੇ ਉਹ ਸਾਡੀ ਜਾਨ ਨੂੰ ਖਤਰਾ ਕੋਸ਼ ਇਹਨਾਂ ਦੇ ਨਾਲ ਅਨਪਛਾਤੇ ਆਦਮੀ ਸੀ ਅਸੀਂ ਆਪਣੀ ਜਾਨ ਬਚਾ ਕੇ ਚੱਲ ਗਏ ਤੇ ਇਹਨਾਂ ਸਾਡੇ ਘਰ ਨੂੰ ਪੂਰੀ ਅੱਗ ਨਾਲ ਸਾੜਤਾ ਤੇ ਪੂਰਾ ਸਮਾਨ ਘਰ ਦਾ ਤਹਿਸ ਨਹਿਸ ਕਰਤਾ ਇਹ 24 ਤਰੀਕ ਨੂੰ ਰਾਤ 10:30 ਵਜੇ ਆ ਕੇ ਸਾਡੇ ਘਰ ਪਹਗੇ ਤੇ ਉਸ ਤੋਂ ਬਾਅਦ ਸਾਡਾ ਸਾਰਾ ਸਮਾਨ ਸਾੜ ਗਏ ਪੁਲਿਸ ਨੇ ਕੋਈ ਅਜੇ ਤੱਕ ਕਾਰਵਾਈ ਨਹੀਂ ਜੇ ਕੀਤੀ ਸਾਡੀ ਬੇਨਤੀ ਆ ਵੀ ਸਾਡੀ ਸੁਣਾਈ ਕੀਤੀ ਜਾਵੇ ਤੇ ਸਾਡੇ ਘਰ ਦੇ ਹਾਲਾਤ ਤੁਸੀਂ ਵੇਖ ਹੀ ਚੁੱਕੇ ਜੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਲਵਪ੍ਰੀਤ ਸਿੰਘ ਸਨ ਆਫ ਰਣਜੀਤ ਸਿੰਘ ਉਹ ਉਹਨਾਂ ਦਾ ਕ੍ਰਿਮੀਨਲ ਬੰਦਾ ਜੇਲ੍ਹ ਵਿੱਚ ਆ ਉਹ ਉਥੋਂ ਫੋਨ ਕਰਕੇ ਬੰਦੇ ਕੱਢ ਦਿੰਦਾ ਜੇ ਤੇ ਸਾਡਾ ਕੋਈ ਵੀ ਜਾਨੀ ਮਾਨੀ ਨੁਕਸਾਨ ਹੋ ਗਿਆ ਤੇ ਉਹਦਾ ਜ਼ਿੰਮੇਵਾਰ ਲਵਪ੍ਰੀਤ ਸਿੰਘ ਸਨ ਆਫ ਰਾਣਾ ਜਗਜੀਤ ਸਿੰਘ ਕਾਕਾ ਇਹ ਜ਼ਿੰਮੇਵਾਰ ਹੋਣਗੇ ਮੇਰੇ ਦੋ ਬੇਟੇ ਆ ਤੇ ਇੱਕ ਮੈਸੇਜ ਨੂੰ ਕੋਈ ਵੀ ਖਤਰਾ ਏ ਕੋਈ ਵੀ ਸਾਡਾ ਨੁਕਸਾਨ ਹੋ ਗਿਆ ਤੇ ਰஞ்சிਤ ਸਿੰਘ ਰਾਣੇ ਦਾ ਪੂਰਾ ਪਰਿਵਾਰ ਸਾਡਾ ਜ਼ਿੰਮੇਵਾਰ ਹੋਊਗਾ ਸੂਬੇਦਾਰ ਭਾਲ ਸਿੰਘ ਦਾ ਬੇਟਾ ਵਾਂ ਤੇ ਆਰਮੀ ਦੇ ਡਰੈਸ ਸਲਾਈ ਕਰਦਾ ਵਾਂ ਕਿਉਂਕਿ ਮੈਂ ਕਾਰੋਬਾਰ ਤੇ ਵੀ ਜਾਣਾ ਵਾਂ ਆਉਣਾ ਵੀ ਆ ਤੇ ਸਾਰਾ ਸਮਾਨ ਸਾਡਾ ਬੇਕਾਰ ਕਰਕੇ ਸੁੱਟ ਗਏ ਜਿਮਾਂਡਪੁਰ ਸਾਨੂੰ 112 ਤੋਂ ਕੰਪਲੇਂਟ ਆਈ ਸੀ ਇਹ ਗੱਲ ਹੈ ਕੀ ਜਿਹੜੀ 24 ਰਾਤ ਦੀ ਗੱਲ ਹੈ 112 ਦੇ ਕੰਪਲੇਂਟ ਆਈ ਰਾਤੀ ਆ ਹੀ ਆਪਣੇ ਮੈਂ ਅਫਸਰ ਮੈਂ ਆਪਣੇ ਅਫਸਰ ਭੇਜੇ ਹੀ ਜਾ ਕੇ ਮੌਕਾ ਵੇਖਿਆ ਏਸੀ ਸਰ ਦਰਸ ਕਤਰ ਸਿੰਘ ਜੀ ਇਹ ਜਾ ਕੇ ਮੌਕਾ ਵੇਖਿਆ ਉਹ теаਟਰ ਟੋੜਾ ਦੋਵੇਂ ਪਾਰਟੀ ਦਾ ਆਪਸ ਚੜਾਪਈ ਪੂਰੀ ਪੂਰੀ ਤੇ ਇੱਕ ਪਾਰਟੀ ਮੁੰਡਾ ਕਰਨ ਕਰਨ ਮੁੰਡਾ ਵਾ ਉਹਦੇ ਚਵਾੜਾ ਇਥੇ ਤੋੜਿਆ ਤੇ ਪੂਰਾ ਚਵਾੜਾ ਟੋੜਾ ਹੋ ਕੇ ਹਸਪਤਲ ਦਾਖਲਿਆ ਉਹਦੀ ਐਮਐਲਏ ਰੌਣ ਵਾਲੀ ਆ ਤੇ ਦੂਜੀ ਪਾਰਟੀ ਦਾ ਦੋਵੇਂ ਪਾਰਟੀ ਦਾ ਸਮਾਨ ਦੀ ਟੁੱਟਪੱਜ ਹੋਈ ਆ ਟੁੱਟਪੱਜ ਹੋਈਆਂ ਜਿੱਦਾਂ ਜੋ ਐਮਐਲਏ ਰਹੂਗੀ ਜੋ ਆਊਗਾ ਜੋ ਰਿਜ਼ਲਟ ਆਊਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਇਹ ਜਿਨ੍ਹਾਂ ਨੇ ਉਹ ਮੁੰਡੇ ਦੇ ਸੱਟ ਲਾਈ ਆ ਜਾਂ ਜਿਹ ਜੋ ਬੰਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਅੱਗ ਨੂੰ ਕੋਈ ਲੱਗੀ ਕੋਈ ਮੌਕਾ। ਆਗੂਗਾਂ ਲੱਗਣ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ। ਆਗੂਗਾਂ ਵਾਲੀ ਜਿਹੜੀ ਗੱਲ ਹੈ ਤੀਜੇ ਦਿਨ ਕੰਪਲੀਟ ਦਿੱਤੀ ਸਾਨੂੰ ਜਾ ਕੇ। ਜਿਹੜੇ ਦਿਨ ਤੀਜੇ ਦਿਨ ਸ਼ਾਮ ਨੂੰ ਪਹਿਲੇ ਦਿਨ ਲੜਾਈ ਹੋਈ ਹੈ 112 ਦੇ ਕੰਪਲੇਟ ਡਾਏ ਇਹੀਂ ਜਾ ਕੇ ਉਦੋਂ ਮੌਕਾ ਵੇਖਿਆ ਵਾ ਉਹ ਦਿਨ ਨੰਗਿਆ ਰਾਤ ਦਾ ਉਹ ਤੋਂ ਅਗਲਾ ਦਿਨ ਨੰਗਿਆ। ਤੀਜੇ ਦਿਨ ਜਾ ਕੇ ਕੰਪਲੇਂਟ ਆਉਂਦੀ ਹੈ ਵੀ ਸਾਨੂੰ ਇੱਥੇ ਸਾਡੇ ਘਰ ਨੂੰ ਅੱਗ ਲੱਗੀ ਸਾਡੀ ਵਾਸ਼ਿੰਗ ਮਸ਼ੀਨ ਸੜ ਗਈ ਹੈ ਜੀ। ਜਿਸ ਦਿਨ ਉਹ ਤੀਜੇ ਦਿਨ ਕੰਪਲੇਂਟ ਦੇ ਗਿਆ ਉਹਦੀ ਡੇਟ ਐਂਡ ਟਾਈਮ ਜਿਹੜੀ ਇੱਕ ਉਹ ਮਸ਼ੀਨ ਮਸ਼ੀਨ ਹੈ ਇੱਕ ਮਸ਼ੀਨ ਹੈ ਤੇ ਇੱਕ ਬੈੱਡ ਆ ਉਹ ਉਦੋਂ ਸਾਨੂੰ ਪਤਿਜੇ ਦਿਨ ਜਾ ਕੇ ਦੱਸਿਆ ਤਾਂ ਕਿ 2-3 ਦਿਨ ਸਾਨੂੰ ਨਹੀਂ ਇਹ ਗੱਲ ਦਾ ਪਤਾ ਲੱਗਾ ਪਹਿਲੇ ਦਿਨ ਵੀ ਮੌਕੇ ਤੇ ਗਏ ਸਾਡੀ ਮੇਰੀ ਚੌਕੀ ਦੀ ਟੀਮ ਹੀ ਗਈ ਆ 112 ਦੀ ਟੀਮ ਹੀ ਗਈ ਆ ਮੌਕੇ ਤੇ ਉਹ ਸਾਡੇ ਪਹਿਲੇ ਦਿਨ ਦੀ ਸਾਰੀ ਵੀਡੀਓਗ੍ਰਾਫੀ ਕੀਤੀ ਹੈ ਜਦ ਟੁੱਟ ਭੱਜ ਦੋਵੇਂ ਪਾਰਟੀਆਂ ਦੀ ਹੋਈ ਆ ਕੀ ਤੁਹਾਡੇ ਕੀ ਕੰਮ ਆ ਜੋ ਅਮੋਲੇ ਹਾਲੀ ਦੇ ਜਿਹੜੀ ਉਹਦੇ ਵਿੱਚ ਜਿਹੜੀ ਜਦੋਂ ਜੋ ਪਹਿਲਾਂ ਦਰਖਾਸਤ ਆਈ ਦਰਖਾਸਤ ਦੇ ਬਿਹਾਵਤੇ ਜਿਹੜੀ ਪਹਿਲਾਂ ਡੀਡੀਐਰ ਦਰਜ ਕੀਤੀ ਗਈ ਹੈ ਵੀ ਜੋ ਰਿਜ਼ਲਟ ਆਊਗਾ ਰਿਜ਼ਲਟ ਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ ਰਿਜ਼ਲਟ ਉਹਨਾਂ ਦਾ ਉਹਨਾਂ ਦੇ ਜਿਹੜਾ ਜਿਹੜਾ ਉਹ ਸਿਵਲ ਸਰਜਨ ਤੋਂ ਲੈਂਦੇ ਆ ਆਪਣਾ ਰਿਜ਼ਲਟ ਰਿਜ਼ਲਟ ਜਿੱਦਨ ਉਹਨਾਂ ਦਾ ਜੋ ਵੀ ਰਿਜ਼ਲਟ ਆਊਗਾ ਬੰਦੀ ਕਾਰਵਾਈ ਕੀਤੀ ਜਾਊਗੀ